ਤੇ ਇਸੇ ਤਰ੍ਹਾਂ ਹਿਮਾਚਲ ਦੇ ਦੇਹਰਾ ਦੇ ਵਿੱਚ ਵੀ ਬਿਆਸ ਦਰਿਆ ਉਫਾਨ ਤੇ ਹੈ, ਪਾਣੀ ਦਾ ਪੱਧਰ ਵਧਿਆ ਹੋਇਆ ਏ, ਖੱਡ ਅਤੇ ਨਾਲੇ ਵੀ ਪੂਰੇ ਉਫਾਨ ਤੇ ਨੇ ਕਿਉਂਕਿ ਭਾਰੀ ਬਰਸਾਤ ਹੋਈ ਹੈ ਹਿਮਾਚਲ ਦੇ ਵਿੱਚ, ਜਿਸ ਕਾਰਨ ਪਾਣੀ ਦਾ ਪੱਧਰ ਵਧਿਆ ਹੋਇਆ। ਦੇਹਰਾ ਪੁਲ ਦੇ ਉੱਪਰੋਂ ਵਗ ਰਿਹਾ ਬਿਆਸ ਦਰਿਆ ਦਾ ਪਾਣੀ। ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨਾ ਪਾਣੀ ਇਸ ਵੇਲੇ ਬਿਆਸ ਦਰਿਆ ਦੇ ਵਿੱਚ ਆ ਰਿਹਾ ਏ। ਵਾਧੇ ਵਾਟਰ ਲੈਵਲ ਕਰਕੇ ਪ੍ਰਾਚੀਨ ਮਹਾਲੇਸ਼ਵਰ ਮੰਦਿਰ ਹੈ, ਉਸ ਤੇ ਵੀ ਖਤਰਾ ਮੰਡਰਾ ਰਿਹਾ ਹੈ। ਦੇਹਰਾ ਦੀਆਂ ਕਈ ਸੜਕਾਂ ਪਾਣੀ ਅਤੇ ਮਲਬਾ ਆਉਣ ਕਰਕੇ ਬੰਦ ਹੋ ਗਈਆਂ ਨੇ। ਸਕੂਲਾਂ ਦੇ ਵਿੱਚ ਛੁੱਟੀ ਕਰ ਦਿੱਤੀ ਗਈ ਹੈ, ਵਿੱਦਿਅਕ ਸੰਸਥਾਵਾਂ ਬੰਦ ਕੀਤੀਆਂ ਗਈਆਂ ਨੇ। ਤਸਵੀਰਾਂ ਇਸ ਵੇਲੇ ਤੁਹਾਨੂੰ ਦੇਹਰਾ ਦੀਆਂ ਦਿਖਾ ਰਹੇ ਹਾਂ, ਜਿੱਥੇ ਖਤਰੇ ਦਾ ਨਿਸ਼ਾਨ ਤੇਰਾਂ ਸੌ ਅੱਸੀ ਫੁੱਟ ਤੇ ਹੈ ਤੇ ਮੌਜੂਦਾ ਪੱਧਰ ਤੇਰਾਂ ਸੌ ਨੌਂ ਫੁੱਟ ਹੈ। ਤਾਂ ਥੋੜਾ ਫਰਕ ਹੈ ਕਿਉਂਕਿ ਲਗਾਤਾਰ ਦੇਖ ਸਕਦੇ ਹੋ ਤੁਸੀਂ ਪਾਣੀ ਦਾ ਵਹਾਅ ਬਹੁਤ ਤੇਜ਼ ਹੈ, ਕਿਉਂਕਿ ਇਸ ਦੇ ਨਾਲ ਜਿਹੜਾ ਮਲਬਾ ਹੈ ਉਹ ਸੜਕਾਂ ਤੇ ਆ ਗਿਆ, ਸੜਕਾਂ ਬੰਦ ਹੋ ਗਈਆਂ ਨੇ, ਵਾਹਨਾਂ ਨੂੰ ਮੁਸ਼ਕਿਲ ਆ ਰਹੀ ਹੈ। ਅਹਿਤਿਆਤ ਦੇ ਵਜੋਂ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ ਤੇ ਪ੍ਰਾਚੀਨ ਮਹਾਲੇਸ਼ਵਰ ਮੰਦਿਰ ਹੈ, ਉਸ ਤੇ ਵੀ ਖਤਰਾ ਮੰਡਰਾ ਰਿਹਾ ਹੈ। ਪਾਣੀ ਦਾ ਲੈਵਲ ਜਿਹੜਾ ਹੈ ਉਹ ਲਗਾਤਾਰ ਵੱਧ ਰਿਹਾ ਹੈ। ਦੇਹਰਾ ਪੁਲ ਦੇ ਉੱਪਰੋਂ ਬਿਆਸ ਦਰਿਆ ਦਾ ਪਾਣੀ ਨਿਕਲ ਰਿਹਾ ਹੈ। ਤਾਂ ਇਸ ਦੇ ਨਾਲ ਜੇਕਰ ਪੰਡੋਹ ਡੈਮ ਦੀ ਅਸੀਂ ਗੱਲ ਕਰਦੇ ਹਾਂ ਤਾਂ ਪਾਣੀ ਦਾ ਪੱਧਰ ਕੀ ਹੈ? ਪਾਣੀ ਦਾ ਪੱਧਰ ਤੀਹ ਜੂਨ ਦਾ ਅਸੀਂ ਦੱਸ ਰਹੇ ਹਾਂ ਕਿ ਖਤਰੇ ਦਾ ਨਿਸ਼ਾਨ ਜਿਹੜਾ ਹੈ ਉਹ ਦੋ ਸੌ ਉਨੱਤੀ ਸੌ ਇਕਤਾਲੀ ਫੁੱਟ ਹੈਗਾ। ਇਹ ਉਨੱਤੀ ਸੌ ਇਕਤਾਲੀ ਫੁੱਟ ਖਤਰੇ ਦਾ ਨਿਸ਼ਾਨ ਹੈ ਤੇ ਮੌਜੂਦਾ ਪੱਧਰ ਉਨੱਤੀ ਸੌ ਚੌਦਾਂ ਫੁੱਟ ਹੈ। ਤਾਂ ਸਤਾਈ ਫੁੱਟ ਦਾ ਫਰਕ ਹੈਗਾ ਖਤਰੇ ਦੇ ਨਿਸ਼ਾਨ ਤੋਂ ਤੇ ਜਿਹੜਾ ਇਸ ਵੇਲੇ ਮੌਜੂਦਾ ਪੱਧਰ ਹੈ ਪਾਣੀ ਦਾ। ਇਸ ਤੋਂ ਬਿਨਾਂ ਇਹ ਪੌਂਗ ਡੈਮ, ਪੌਂਗ ਡੈਮ ਪਾਣੀ ਦਾ ਪੱਧਰ ਹੈ ਇੱਕ ਜੁਲਾਈ ਦਾ, ਇੱਕ ਜੁਲਾਈ ਦਾ, ਜਿਸ ਤੇ ਖਤਰੇ ਦਾ ਨਿਸ਼ਾਨ ਤੇਰਾਂ ਸੌ ਅੱਸੀ ਫੁੱਟ ਤੇ ਹੈ ਤੇ ਮੌਜੂਦਾ ਪੱਧਰ ਤੇਰਾਂ ਸੌ ਨੌਂ ਫੁੱਟ ਹੈ ਤੇ ਇੱਥੇ ਫਰਕ ਹੈ ਇਕਹੱਤਰ ਫੁੱਟ ਦਾ। ਤਾਂ ਇਹ ਜਿਸ ਢੰਗ ਦੇ ਨਾਲ ਖਤਰੇ ਦਾ ਨਿਸ਼ਾਨ, ਜੇਕਰ ਭਾਖੜਾ ਡੈਮ ਦੀ ਤੁਸੀਂ ਗੱਲ ਕਰੋ, ਭਾਖੜਾ ਡੈਮ ਖਤਰੇ ਦਾ ਨਿਸ਼ਾਨ ਸੋਲਾਂ ਸੌ ਅੱਸੀ ਫੁੱਟ ਤੇ ਮੌਜੂਦਾ ਪੱਧਰ ਹੈ ਪੰਦਰਾਂ ਸੌ ਛਿਹੱਤਰ ਫੁੱਟ। ਇੱਥੇ ਕਾਫੀ ਫਰਕ ਹੈ, ਇੱਕ ਸੌ ਤਿੰਨ ਤੋਂ ਵੀ ਜ਼ਿਆਦਾ, ਇੱਕ ਸੌ ਤਿੰਨ ਇਸ਼ਾਰੀਆ ਸਤਾਨਵੇਂ ਫੁੱਟ ਦਾ ਫਰਕ ਹੈ। ਤੇ ਭਾਖੜਾ ਡੈਮ ਦੇ ਵਿੱਚ ਜਦੋਂ ਖਤਰੇ ਦਾ ਨਿਸ਼ਾਨ ਹੈ ਉਹ ਸੋਲਾਂ ਸੌ ਅੱਸੀ ਫੁੱਟ ਤੇ ਹੁੰਦਾ ਹੈ ਤੇ ਇਸ ਵੇਲੇ ਪੰਦਰਾਂ ਸੌ ਛਿਹੱਤਰ ਤੇ ਜਿਹੜਾ ਫੁੱਟ ਇਹ ਹੈਗਾ, ਇਹ ਰਹਿੰਦਾ ਹੈ ਪਾਣੀ। ਤੇ ਇਸ ਦੇ ਨਾਲ ਹੀ ਜੇਕਰ ਤੁਸੀਂ ਭਾਖੜਾ ਡੈਮ ਦੀ ਗੱਲ ਕਰੋ, ਪੰਡੋਹ ਡੈਮ ਦੀ ਗੱਲ ਕਰੋ, ਪੌਂਗ ਡੈਮ ਦੀ ਗੱਲ ਕਰੋ, ਉਹਨਾਂ ਨੂੰ ਤਸਵੀਰਾਂ ਰਾਹੀਂ ਅਸੀਂ ਬਿਆਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਭਾਖੜਾ ਡੈਮ ਪਾਣੀ ਦਾ ਪੱਧਰ ਤੇ ਖਤਰੇ ਦਾ ਨਿਸ਼ਾਨ ਸੋਲਾਂ ਸੌ ਅੱਸੀ ਫੁੱਟ ਤੇ ਹੁੰਦਾ ਹੈ, ਮੌਜੂਦਾ ਪੱਧਰ ਜਿਹੜਾ ਹੈ ਉਹ ਪੰਦਰਾਂ ਸੌ ਛਿਹੱਤਰ ਫੁੱਟ ਤੇ ਹੈ। ਇਸੇ ਤਰ੍ਹਾਂ ਪੰਡੋਹ ਡੈਮ ਹੈ, ਪੰਡੋਹ ਡੈਮ ਦੇ ਵਿੱਚ ਖਤਰੇ ਦਾ ਨਿਸ਼ਾਨ ਉਨੱਤੀ ਸੌ ਇਕਤਾਲੀ ਫੁੱਟ ਤੇ ਹੈ ਤੇ ਮੌਜੂਦਾ ਪੱਧਰ ਉਨੱਤੀ ਸੌ ਚੌਦਾਂ ਫੁੱਟ ਤੇ ਹੈ, ਫਰਕ ਸਤਾਈ ਫੁੱਟ ਦਾ ਹੈ। ਇਸ ਤੋਂ ਬਿਨਾਂ ਜੇਕਰ ਪੌਂਗ ਡੈਮ ਦੀ ਗੱਲ ਕਰੋ ਤਾਂ ਪੌਂਗ ਡੈਮ ਤੇਰਾਂ ਸੌ ਅੱਸੀ ਫੁੱਟ ਤੇ ਖਤਰੇ ਦਾ ਨਿਸ਼ਾਨ ਹੈ, ਜਿਸ ਜਿਸ ਨੂੰ ਕਿਹਾ ਜਾਂਦਾ ਹੈ ਕਿ ਖਤਰੇ ਦੇ ਨਿਸ਼ਾਨ ਤੋਂ ਬਾਅਦ ਪਾਣੀ ਛੱਡਣਾ ਪੈਂਦਾ ਹੈ। ਮੌਜੂਦਾ ਪੱਧਰ ਤੇਰਾਂ ਸੌ ਨੌਂ ਫੁੱਟ ਹੈ। ਤਾਂ ਇਸ ਢੰਗ ਦੇ ਨਾਲ ਇੱਥੇ ਫਰਕ ਜਿਹੜਾ ਹੈ ਇਕਹੱਤਰ ਫੁੱਟ ਦਾ ਹੈ। ਪਰ ਲਗਾਤਾਰ ਜਿਹੜੀ ਬਰਸਾਤ ਹੋ ਰਹੀ ਹੈ, ਜਿਸ ਦੇ ਕਾਰਨ ਜਿਹੜਾ ਪਾਣੀ ਹੈ ਇਹਨਾਂ ਦਰਿਆਵਾਂ ਦੇ ਵਿੱਚ ਵੱਧ ਰਿਹਾ ਹੈ ਤੇ ਦਰਿਆਵਾਂ ਦੇ ਵਿੱਚ ਪਾਣੀ ਵਧਣ ਤੋਂ ਬਾਅਦ ਡੈਮ ਦੇ ਵਿੱਚ ਪਾਣੀ ਵਧ ਰਿਹਾ ਹੈ।
ਤੇ ਇਸੇ ਖਬਰ ਤੇ ਮੇਰੇ ਸਹਿਯੋਗੀ ਵਿਜੇ ਸਲਾਰੀਆ ਜੁੜੇ ਨੇ। ਵਿਜੇ, ਕੀ ਕੁਝ ਅਪਡੇਟ, ਕਿਉਂਕਿ ਜਿਸ ਢੰਗ ਦੇ ਨਾਲ ਪਾਣੀ ਦਾ ਪੱਧਰ ਵੱਧ ਰਿਹਾ ਹੈ ਦਰਿਆਵਾਂ ਦੇ ਵਿੱਚ, ਚਾਹੇ ਬਿਆਸ ਦਰਿਆ ਦੀ ਗੱਲ ਕਰੋ, ਸਤਲੁਜ ਦਰਿਆ ਦੀ ਗੱਲ ਕਰੋ, ਜਾਂ ਫਿਰ ਜਿਹੜੇ ਡੈਮ ਨੇ, ਪੰਡੋਹ ਡੈਮ ਹੈ, ਪੌਂਗ ਡੈਮ ਹੈ, ਉਹਨਾਂ ਦੇ ਵਿੱਚ ਵੀ ਜਿਹੜਾ ਖਤਰੇ ਦੇ ਨਿਸ਼ਾਨ ਵੱਲ ਵੱਧ ਰਿਹਾ ਪਾਣੀ, ਕੀ ਕੁਝ ਅਪਡੇਟ?
ਜੀ ਰਣਵੀਰ, ਮੈਂ ਦੱਸਣਾ ਚਾਹਾਂਗਾ ਕਿ ਇਸ ਵਕਤ ਅਸੀਂ ਪੌਂਗ ਡੈਮ ਦੇ ਉੱਪਰ ਮੌਜੂਦ ਹਾਂ ਔਰ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਇਸ ਨੂੰ ਸ਼ਾਹ ਨਹਿਰ
ਜੀ।
ਉਹ ਤੇਰਾਂ ਸੌ ਦਸ ਦੇ ਇਸ ਤੱਕ ਕਰੀਬ ਪਹੁੰਚ ਚੁੱਕਿਆ ਆ ਔਰ ਤੇਰਾਂ ਸੌ ਅੱਸੀ ਫੁੱਟ ਜਿਹੜਾ ਆ ਉਸ ਨੂੰ ਖਤਰਾ ਮੰਨਿਆ ਜਾਂਦਾ ਆ। ਪਰ ਜਦੋਂ ਤੇਰਾਂ ਸੌ ਅੱਸੀ ਤੋਂ ਉੱਪਰ ਪਾਣੀ ਲੈਵਲ ਚੱਲ ਜਾਂਦਾ ਤੇ ਇਹਨੇ ਸਪਲਿਟ ਵੇ ਗੇਟਾਂ ਤੋਂ ਪਾਣੀ ਜਿਹੜਾ ਆ ਇਸ ਸ਼ਾਹ ਨਹਿਰ ਬਰਾਜ ਦੇ ਵਿੱਚ ਛੱਡਿਆ ਜਾਂਦਾ ਤੇ ਇਸੇ ਤੋਂ ਫਿਰ ਅੱਗੇ ਬਵੰਜਾ ਗੇਟਾਂ ਦੇ ਰਾਹੀਂ ਜਿਹੜਾ ਪਾਣੀ ਆ ਉਹ ਬਿਆਸ ਦਰਿਆ ਦੇ ਵਿੱਚ ਚੱਲ ਜਾਂਦਾ। ਪਰ ਜੇਕਰ ਇਹ ਸਪਲਿਟ ਵੇ ਗੇਟਸ ਜਿਹੜੇ ਆ ਖੋਲ ਦਿੱਤੇ ਜਾਣ ਤੇ ਦਸੂਹਾ ਅਤੇ ਮੁਕੇਰੀਆਂ ਵਿੱਚ, ਕਿਉਂਕਿ ਦੋ ਹਜ਼ਾਰ ਜੇ ਆਪਾਂ ਤੇਈ ਦੀ ਗੱਲ ਕਰੀਏ ਤੇ ਚੌਦਾਂ ਅਗਸਤ ਵਾਲੇ ਦਿਨ ਜਿਹੜਾ ਆ ਮੁਕੇਰੀਆਂ ਅਤੇ ਦਸੂਹਾ ਦੇ ਕੁਝ ਪਿੰਡ ਜਿਹੜੇ ਆ ਬਾੜ ਦੀ ਚਪੇਟ ਵਿੱਚ ਆਏ ਸੀ ਤੇ ਕਾਫੀ ਆਪਾਂ ਕਹਿ ਸਕਦੇ ਹਾਂ ਕਿ ਪ੍ਰਸ਼ਾਸਨ ਨੂੰ ਵੀ ਰੈਸਕਿਊ ਕਰਨ ਨੂੰ ਲੋਕਾਂ ਨੂੰ ਬਹੁਤ ਮੁਸ਼ਕਿਲ ਦਾ ਸਾਹਮਣਾ ਕਰਨਾ ਪਿਆ ਸੀਗਾ। ਤੇ ਹੁਣ ਵੀ ਜੋ ਹਾਲਾਤ ਬਣੇ ਹੋਏ ਨੇ, ਕਿਉਂਕਿ ਲਗਾਤਾਰ ਹਿਮਾਚਲ ਵਿੱਚ ਬਾਰਿਸ਼ ਹੋ ਰਹੀ ਹੈ, ਵੱਧਦੀ ਜਾ ਰਹੀ ਹੈ ਔਰ ਹੌਲੀ ਹੌਲੀ ਜਿਹੜਾ ਪੌਂਗ ਡੈਮ ਦਾ ਜਿਹੜਾ ਜਲ ਸਤਰ ਹੈ ਇਹ ਵੀ ਵੱਧਦਾ ਹੀ ਜਾ ਰਿਹਾ, ਜੋ ਚਿੰਤਾ ਦਾ ਵਿਸ਼ਾ ਹੈ। ਜੀ ਰਣਵੀਰ।
ਜਿਸ ਤਰ੍ਹਾਂ ਜੇਕਰ ਅਧਿਕਾਰੀਆਂ ਨਾਲ ਤੁਹਾਡੀ ਗੱਲ ਹੋਈ ਹੋਵੇ ਤਾਂ ਜਿਵੇਂ ਕਿ ਅੱਜ ਇੱਕ ਜੁਲਾਈ ਹੈ, ਤਾਂ ਇੱਕ ਜੁਲਾਈ ਨੂੰ ਪਿਛਲੇ ਸਾਲ ਪਾਣੀ ਦਾ ਪੱਧਰ ਕੀ ਸੀ ਜਾਂ ਉਸ ਤੋਂ ਪਿਛਲੇ ਸਾਲਾਂ ਦੇ ਵਿੱਚ ਜੇਕਰ ਕੰਪੈਰੀਜ਼ਨ ਕਰਕੇ ਦੇਖੀਏ ਇਸ ਨੂੰ ਤਾਂ ਕਿਵੇਂ ਮੰਨਿਆ ਜਾਵੇ ਕਿ ਪਾਣੀ ਦਾ ਪੱਧਰ ਆਮ ਹੈ ਜਾਂ ਆਮ ਨਾਲੋਂ ਜ਼ਿਆਦਾ ਹੈ?
ਜੀ ਜੀ ਰਣਵੀਰ, ਪਿਛਲੇ ਪਿਛਲੇ ਜੋ ਕਹਿ ਸਕਦੇ ਹੋ ਉਸ ਦੇ ਮੁਤਾਬਿਕ ਜਿਹੜਾ ਇਸ ਟਾਈਮ ਪਾਣੀ ਦਾ ਲੈਵਲ ਜੇ ਸਾਮਾਨਿਆ ਹੈ, ਇਹਨੂੰ ਅਜੇ ਤੱਕ ਖਤਰੇ ਦੇ ਵਿੱਚ ਨਹੀਂ ਮੰਨਿਆ ਜਾ ਰਿਹਾ, ਕਿਉਂਕਿ ਖਤਰੇ ਦਾ ਅਜੇ ਤੱਕ ਵੀ ਪ੍ਰਸ਼ਾਸਨ ਵੱਲੋਂ ਵੀ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ ਕਿ ਕਿਸੇ ਵੀ ਤਰ੍ਹਾਂ ਪੈਨਿਕ ਹੋਣ ਦੀ ਲੋੜ ਨਹੀਂ, ਅਫਵਾਹਾਂ ਤੋਂ ਦੂਰ ਰਹੋ, ਕਿਸੇ ਵੀ ਅਫਵਾਹ ਦੇ ਵਿੱਚ ਬਿਲਕੁਲ ਪੈਨਿਕ ਹੋਣ ਦੀ ਲੋੜ ਨਹੀਂ ਹੈਗਾ।
ਜੀ।
ਪਿਛਲੇ ਸਾਲ ਦੇ ਵੀ ਆਪਾਂ ਜੇ ਪਿਛਲੇ ਹੜ੍ਹਾਂ ਦੇ ਸਮੇਂ ਦੀ ਗੱਲ ਕਰੀਏ ਤਾਂ ਉਸ ਟਾਈਮ ਵੀ ਜਿਹੜਾ ਹੈ ਉਸ ਦੇ ਮੁਤਾਬਿਕ ਇਸ ਵਕਤ ਬਿਲਕੁਲ ਸਥਿਤੀ ਸਮਾਨਿਆ ਚੱਲ ਰਹੀ ਹੈ। ਜੀ
ਜਿਸ ਤਰ੍ਹਾਂ ਜਿਸ ਤਰ੍ਹਾਂ ਜਾਣਕਾਰੀ ਹੈ ਕਿ ਪਾਣੀ ਜਿਹੜਾ ਹੈ ਕਿਉਂਕਿ ਹਿਮਾਚਲ ਵਾਲੇ ਪਾਸਿਓਂ ਲਗਾਤਾਰ ਵੱਧ ਰਿਹਾ ਹੈ, ਪਾਣੀ ਦਾ ਪੱਧਰ ਵੀ ਵੱਧ ਰਿਹਾ ਹੈ, ਬਿਆਸ ਦਰਿਆ ਵੀ ਉੱਥੇ ਉਫਾਨ ਤੇ ਹੈ, ਤਾਂ ਦਰਿਆਵਾਂ ਦੇ ਨੇੜਲੇ ਇਲਾਕਿਆਂ ਨੂੰ ਖਾਲੀ ਵੀ ਕਰਵਾ ਲਿਆ ਗਿਆ।
ਹੂੰ ਜੀ
ਤਾਂ ਪੰਜਾਬ ਦੇ ਵਿੱਚ ਜੇਕਰ ਗੱਲ ਕਰਦੇ ਹਾਂ, ਪੌਂਗ ਡੈਮ ਦੀ ਗੱਲ ਕਰਦੇ ਹਾਂ, ਇੱਥੇ ਸਥਿਤੀ ਕਿਸ ਤਰ੍ਹਾਂ ਦੀ ਹੈ, ਪ੍ਰਸ਼ਾਸਨਿਕ ਅਧਿਕਾਰੀ ਕੀ ਕਹਿ ਰਹੇ ਨੇ?
ਜੀ
ਦੂਜਾ ਇਹ ਵੀ ਹੈ ਕਿ ਕਿੰਨੇ ਫਲੱਡ ਗੇਟ ਖੁੱਲ੍ਹੇ ਤੇ ਕਦੋਂ ਕਦੋਂ ਖੋਲ੍ਹੇ ਜਾਂਦੇ ਨੇ, ਕਿਉਂਕਿ ਬਹੁਤ ਵਾਰ ਅਜਿਹਾ ਹੁੰਦਾ ਹੈ ਕਿ ਇੱਕ ਲੈਵਲ ਤੋਂ ਬਾਅਦ ਥੋੜ੍ਹੇ ਥੋੜ੍ਹੇ ਜਿਹੜੇ ਨੇ ਉਹ ਵਾਟਰ ਲੈਵਲ ਤੋਂ ਬਾਅਦ ਗੇਟ ਖੋਲ੍ਹਣੇ ਸ਼ੁਰੂ ਹੋ ਜਾਂਦੇ ਨੇ।
ਜੀ ਹਜੇ ਇਸ ਬਾਬਤ ਕੋਈ ਜਾਣਕਾਰੀ ਜਿਹੜੀ ਹੈ ਨਹੀਂ ਦਿੱਤੀ ਜਾ ਰਹੀ ਵਿਭਾਗ ਵੱਲੋਂ ਕਿ ਕਿੰਨੇ ਫਲੱਡ ਗੇਟਸ ਖੋਲੇ ਜਾਣਗੇ, ਕਿਉਂਕਿ ਜੇ ਮੈਂ ਦੱਸ ਦਿੰਦਾ ਇੱਕ ਵਾਰੀ ਫਿਰ ਮੈਂ ਤਸਵੀਰਾਂ ਜ਼ਰੂਰ ਸਾਂਝੀਆਂ ਕਰਾਂਗਾ ਕਿ ਤੁਸੀਂ ਦੇਖ ਸਕਦੇ ਹੋ ਕਿ ਸ਼ਾਹ ਨਹਿਰ ਬਰਾਜ ਦੇ ਇਸ ਇਹ ਬਵੰਜਾ ਗੇਟ ਹੈ ਰਣਵੀਰ, ਇੱਥੇ ਇੱਕ ਇੱਕ ਕਰਕੇ ਜਿਹੜੇ ਆ ਬਵੰਜਾ ਗੇਟ ਤੇ ਇਹਨਾਂ ਵਿੱਚੋਂ ਫਿਲਹਾਲ ਜਿਹੜੇ ਨੇ ਉਹ ਆਪਾਂ ਕਹਿ ਸਕਦੇ ਕਿ ਸੱਤ ਅੱਠ ਦੇ ਕਰੀਬ ਹੀ ਜਿਹੜੇ ਦਸ ਦੇ ਕਰੀਬ ਖੁੱਲੇ ਹੋਏ ਆ ਔਰ ਜਦੋਂ ਇਹਦੇ ਵਿੱਚ ਪਾਣੀ ਦਾ ਲੈਵਲ ਵੱਧਦਾ ਆ ਤੇ ਇਹ ਬਵੰਜਾ ਦੇ ਬਵੰਜਾ ਗੇਟ ਇਹ ਖੋਲ ਦਿੱਤੇ ਜਾਂਦੇ ਆ ਔਰ ਉਸ ਵਕਤ ਜਿਹੜਾ ਆ ਹਾਲਾਤ ਬਹੁਤ ਹੀ ਆਪਾਂ ਕਹਿ ਸਕਦੇ ਕਿ ਮਤਲਬ ਖਤਰਨਾਕ ਹੋ ਜਾਂਦੇ ਆ। ਔਰ ਦੱਸ ਦਈਏ ਕਿ ਪ੍ਰਸ਼ਾਸਨ ਵੱਲੋਂ ਫਿਲਹਾਲ ਜੋ ਦਰਿਆ ਦੇ ਨਜ਼ਦੀਕ ਨਜ਼ਦੀਕ ਜੋ ਪਿੰਡ ਨੇ ਉਹਨਾਂ ਨੂੰ ਅਲਰਟ ਤੇ ਰੱਖਿਆ ਹੋਇਆ ਹੈ ਔਰ ਬਾਰ-ਬਾਰ ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਸੁਚੇਤ ਵੀ ਕੀਤਾ ਜਾਂਦਾ, ਜਾਗਰੂਕ ਵੀ ਕੀਤਾ ਜਾ ਰਿਹਾ ਕਿ ਤੁਸੀਂ ਪਾਣੀ ਦੇ ਜਾਂ ਦਰਿਆ ਦੇ ਨਜ਼ਦੀਕ ਨਾ ਜਾਓ, ਕਿਉਂਕਿ ਹਿਮਾਚਲ 'ਚ ਲਗਾਤਾਰ ਬਾਰਿਸ਼ ਹੋ ਰਹੀ ਹੈ, ਉਹਦੇ ਨਾਲ ਹੌਲੀ ਹੌਲੀ ਜਿਹੜਾ ਡੈਮ ਦਾ ਜਲ ਸਤਰ ਹੈ ਉਹ ਵੱਧ ਰਿਹਾ ਹੈ। ਜੀ ਰਣਵੀਰ।
ਜਿਸ ਤਰ੍ਹਾਂ ਪੁਰਾਣਾ ਜੇਕਰ ਦੋ ਹਜ਼ਾਰ ਤੇਈ ਦੀ ਗੱਲ ਕਰਦੇ ਹਾਂ ਜਾਂ ਉਸ ਤੋਂ ਪਹਿਲਾਂ ਹੜ੍ਹਾਂ ਦੀ ਸਥਿਤੀ ਦੀ ਗੱਲ ਕਰਦੇ ਹਾਂ, ਤਾਂ ਕਿਹੜੇ ਇਲਾਕੇ ਨੇ ਜਿੱਥੇ ਜ਼ਿਆਦਾ ਨੁਕਸਾਨ ਹੁੰਦਾ ਹੈ, ਕਿਹੜੇ ਇਲਾਕੇ ਨੇ ਜਿੱਥੇ ਤਬਾਹੀ ਹੋ ਜਾਂਦੀ ਹੈ ਜਦੋਂ ਵੀ ਕਿਤੇ ਹੜ੍ਹ ਆਏ ਨੇ?
ਜੀ ਹੂੰ ਜੀ ਬਿਲਕੁਲ, ਮੈਂ ਦੱਸਣਾ ਚਾਹਾਂਗਾ ਕਿ ਜਿਹੜੇ ਮੁਕੇਰੀਆਂ ਦੇ ਬਿਆਸ ਦਰਿਆ ਦੇ ਨਜ਼ਦੀਕ ਨਜ਼ਦੀਕ ਜਿਹੜੇ ਪਿੰਡ ਨੇ, ਚਾਹੇ ਉਹ ਨੌਸ਼ਹਿਰਾ ਪੱਤਨ ਹੋਵੇ, ਚਾਹੇ ਹੋਰ ਜਿਹੜੇ ਪਿੰਡ ਨੇ, ਦਰਜਨੇ ਪਿੰਡ ਨੇ, ਔਰ ਦਸੂਹਾ ਦੇ ਨਜ਼ਦੀਕ ਵੀ ਜਿਹੜੇ ਟੇਰਕਿਆਣਾ ਪਿੰਡ ਹੋ ਗਿਆ ਜਾਂ ਹੋਰ ਉਸਦੇ ਪਿੰਡ ਦੇ ਨਾਲ ਨਾਲ ਮਹਿੰਦੀਪੁਰ ਪਿੰਡ ਹੈਗੇ ਆ, ਇਹ ਕਾਫੀ ਪਿੰਡ ਜਿਹੜੇ ਆ ਪਿਛਲੀ ਵਾਰ ਦਰਿਆ ਜਿਹੜੀ ਬਾੜ੍ਹ ਦੀ ਚਪੇਟ ਚ ਆਏ ਸੀ। ਉਹ ਦੱਸ ਦਈਏ ਕਿ ਨੌ ਨੌ ਦਸ ਦਸ ਫੁੱਟ ਜਿਹੜਾ ਆ ਪਾਣੀ ਇਹਨਾਂ ਪਿੰਡਾਂ ਦੇ ਵਿੱਚ ਭਰ ਚੁੱਕਿਆ ਸੀ ਪਿਛਲੇ ਹੜ੍ਹਾਂ ਦੇ ਸਮੇਂ ਦੇ ਵਿੱਚ। ਤੇ ਖਾਸ ਕਰ ਉਹਨਾਂ ਪਿੰਡਾਂ ਦੇ ਵਿੱਚ ਵੀ ਇਸ ਵਕਤ ਵੈਸੇ ਦੇਖਿਆ ਜਾਵੇ ਤੇ ਲੋਕ ਜਿਹੜੇ ਨੇ ਅਲਰਟ ਨੇ, ਕਿਉਂਕਿ ਉਸ ਵਕਤ ਜੋ ਪ੍ਰਸ਼ਾਸਨ ਵੱਲੋਂ ਰੈਸਕਿਊ ਚਲਾਇਆ ਗਿਆ ਸੀਗਾ ਉਸ ਵਿੱਚ ਆਪਾਂ ਕਹਿ ਸਕਦੇ ਕਿ ਕਾਫੀ ਦੇਰੀ ਹੋ ਚੁੱਕੀ ਸੀ, ਕਿਉਂਕਿ ਐਡੇ ਵੱਡਾ ਜਦੋਂ ਫਲੱਡ ਆਪਾਂ ਕਹਿ ਸਕਦੇ ਕਿ ਅੱਸੀ ਦੇ ਦਸ਼ਕ ਦੇ ਵਿੱਚ ਜਿਹੜਾ ਇਸ ਤੋਂ ਪਹਿਲਾਂ ਆਇਆ ਸੀਗਾ, ਉਸ ਤੋਂ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਆਇਆ, ਤੇ ਪਰ ਉਸ ਤੋਂ ਇੱਕ ਸਬਕ ਜ਼ਰੂਰ ਪ੍ਰਸ਼ਾਸਨ ਨੇ ਲਿਆ ਆਇਆ।
ਜੀ।
ਉਹ ਪ੍ਰਸ਼ਾਸਨ ਇਸ ਵਕਤ ਹਾਈ ਅਲਰਟ ਤੇ ਹੈ, ਲੋਕਾਂ ਨੂੰ ਸੂਚਿਤ ਕੀਤਾ ਜਾ ਰਿਹਾ ਔਰ ਜੋ ਜੋ ਦਰਿਆ ਦੇ ਨਜ਼ਦੀਕ ਪਿੰਡ ਹੈ ਉਹਨਾਂ ਨੂੰ ਤੇ ਬਿਲਕੁਲ ਹੀ ਰੈੱਡ ਲਾਈਨ ਦੇ ਵਿੱਚ ਡਾਲਿਆ ਗਿਆ। ਜੀ ਜੀ
ਇੱਕ ਲਾਸਟ ਸਵਾਲ ਹੈ ਕਿ ਜਿਸ ਢੰਗ ਦੇ ਨਾਲ, ਕਿਉਂਕਿ ਹੁੰਦਾ ਕੀ ਹੈ ਕਿ ਬਹੁਤ ਵਾਰ ਜੇ ਤਾਂ ਲਗਾਤਾਰ ਪਾਣੀ ਥੋੜਾ ਥੋੜਾ ਕਰਕੇ ਛੱਡਿਆ ਜਾਵੇ ਤਾਂ ਨੁਕਸਾਨ ਨਹੀਂ ਹੁੰਦਾ, ਜਦੋਂ ਇੱਕਦਮ ਪਾਣੀ ਛੱਡਿਆ ਜਾਂਦਾ ਉਸ ਦੌਰਾਨ ਨੁਕਸਾਨ ਹੁੰਦਾ ਹੈ ਤੇ ਜਿਹੜੇ ਕੰਢੇ ਹੁੰਦੇ ਨੇ ਉਹ ਖੁਰ ਜਾਂਦੇ ਨੇ ਜਾਂ ਕੰਢੇ ਢਹਿ ਢੇਰੀ ਹੋ ਜਾਂਦੇ ਨੇ, ਜਿਸ ਕਰਕੇ ਹੜ੍ਹਾਂ ਵਰਗੀ ਸਥਿਤੀ ਹੁੰਦੀ ਹੈ ਜਾਂ ਹੜ੍ਹ ਆ ਜਾਂਦੇ ਨੇ।
ਹੂੰ
ਤਾਂ ਇਸ ਵਾਰ ਕੀ ਕੋਈ ਅਗਾਊਂ ਪ੍ਰਬੰਧ ਨੇ ਕਿ ਜਿਹੜੇ ਕੰਢਿਆਂ ਤੇ ਕੋਈ ਉਹਨਾਂ ਦੀ ਮੁਰੰਮਤ, ਕੋਈ ਥੈਲੇ ਲਾਉਣਾ, ਕੋਈ ਕੰਢਿਆਂ ਤੇ ਮਿੱਟੀ ਪਾਉਣਾ, ਕੋਈ ਇਸ ਤਰ੍ਹਾਂ ਦੀ ਤੁਹਾਨੂੰ ਨਜ਼ਰ ਆਇਆ ਪ੍ਰਸ਼ਾਸਨ ਦੇ ਵੱਲੋਂ?
ਹੂੰ ਹੂੰ ਜੀ ਰਣਵੀਰ, ਇਸ ਵਕਤ ਅਪ ਗੱਲ ਕਰੀਏ ਤੇ ਕਈ ਪਿੰਡਾਂ 'ਚ ਜਿਹੜੇ ਲੋਕ ਖੁਦ ਇੰਤਜ਼ਾਮ ਕਰ ਰਹੇ ਨੇ, ਪਰ ਦੱਸੀਏ ਕਿ ਪ੍ਰਸ਼ਾਸਨ ਵੱਲੋਂ ਇਸ ਤਰ੍ਹਾਂ ਦਾ ਕੋਈ ਫਿਲਹਾਲ ਦਸੂਹਾ ਮੁਕੇਰੀਆਂ ਵਿੱਚ ਨਹੀਂ ਦਿਖਾਈ ਦਿੱਤਾ ਕਿ ਕਿ ਉਸ ਤੇ ਕੋਈ ਤੁਸ, ਕਿਉਂਕਿ ਪਿਛਲੀ ਵਾਰ ਦੱਸਿਆ ਕਿ ਕਈ ਜਗ੍ਹਾ ਤੁੱਸੀ ਦੇ ਬੰਨ ਵੀ ਜ਼ਰੂਰ ਟੁੱਟੇ ਸੀਗੇ ਤੇ ਉਸ ਬੰਨ ਟੁੱਟਣ ਕਰਕੇ ਜਿਹੜਾ ਆ ਪਾਣੀ ਦਾ ਡਾਇਰੈਕਸ਼ਨ ਜਿਹੜੀ ਆ ਪਿੰਡਾਂ ਵੱਲ ਨੂੰ ਮੁੜ ਗਈ ਸੀਗੀ, ਔਰ ਜਿਹੜੇ ਪਿੰਡ ਆਪਾਂ ਕਹਿ ਸਕਦੇ ਕਿ ਜਿੱਥੇ ਕਦੀ ਹੜ੍ਹ ਨਹੀਂ ਵੀ ਆਏ, ਉਹ ਸਿਰਫ ਉਹ ਜਿਹੜੀ ਦਰਿਆ ਦੇ ਕੰਢੇ ਤੁੱਸੀ ਬੰਨ ਸੀਗੇ, ਉਹ ਤੁੱਸੀ ਬੰਨ ਕਰਕੇ ਟੁੱਟਣ ਕਰਕੇ ਜਿਹੜੇ ਆ ਉਹ ਪਿੰਡ ਜਿਹੜੇ ਹੜ੍ਹ ਚਪੇਟ ਚ ਆਏ ਸੀਗੇ।
ਜੀ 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 ਠੀਕ ਹੈ,
ਤੇ ਇਸ ਵਾਰ ਜੋ ਹੈ ਲੋਕ ਜਿਹੜੇ ਨੇ ਸੁਚੇਤ ਨੇ ਔਰ ਖੁਦ ਜਿਹੜੇ ਇਸ ਤਰ੍ਹਾਂ ਤਿਆਰੀ ਕਰ ਰਹੇ ਨੇ।
ਚਲੋ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਜੀ ਰਣਵੀਰ।
ਤਾਂ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ ਅਤੇ ਤਲਵਾੜਾ ਤੋਂ ਪੰਡੋਹ ਡੈਮ ਤੋਂ ਇਹ ਜਾਣਕਾਰੀ ਸੀ ਕਿ ਹਾਲੇ ਖਤਰੇ ਵਾਲੀ ਗੱਲ ਨਹੀਂ ਹੈ, ਪਰ ਇਹਤਿਆਤ ਦੇ ਤੌਰ ਤੇ ਲੋਕ ਵੀ ਤਿਆਰ ਨੇ ਅਤੇ ਆਪਣੇ ਪੱਧਰ ਤੇ ਵੀ ਇੰਤਜ਼ਾਮ ਕਰ ਰਹੇ ਨੇ, ਪ੍ਰਸ਼ਾਸਨ ਦੇ ਵੱਲੋਂ ਵੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਜੇਕਰ ਪਾਣੀ ਦਾ ਪੱਧਰ ਵਧੇਗਾ ਫਿਰ ਉਸ ਤੋਂ ਬਾਅਦ ਹੀ ਜਿਹੜੇ ਗੇਟ ਨੇ ਉਹ ਜ਼ਿਆਦਾ ਖੋਲ੍ਹੇ ਜਾਣਗੇ, ਪਰ ਫਿਲਹਾਲ ਖਤਰੇ ਵਾਲੀ ਗੱਲ ਨਹੀਂ ਹੈ। ਤੇ ਉਧਰ ਹਿਮਾਚਲ ਦੇ ਮੰਡੀ 'ਚ ਮੀਂਹ ਨਾਲ ਭਾਰੀ ਤਬਾਹੀ ਹੋਈ ਹੈ। ਮੰਡੀ ਦੇ ਕਰਸ ਕਰਸੋਗ 'ਚ ਬੱਦਲ ਫਟ ਗਿਆ ਹੈ ਤੇ ਕਰਸੋਗ ਦੇ ਵਿੱਚ ਕਈ ਲੋਕਾਂ ਨੂੰ ਵੀ ਰੈਸਕਿਊ ਕੀਤਾ ਗਿਆ। ਇੱਕ ਸ਼ਖਸ ਦੀ ਮੌਤ ਹੋ ਗਈ ਹੈ। ਮੰਡੀ ਦੇ ਸਿਆਂਜ ਨਾਲੇ 'ਚ ਆਏ ਹੜ੍ਹ 'ਚ ਮਕਾਨ ਵਹਿ ਗਏ ਨੇ ਤੇ ਸਿਆਂਜ 'ਚ ਮਾਂ ਧੀ ਨੂੰ ਬਚਾਇਆ ਗਿਆ, ਸੱਤ ਲੋਕ ਲਾਪਤਾ ਦੱਸੇ ਜਾ ਰਹੇ ਨੇ। ਤਾਂ ਮੰਡੀ ਦੇ ਵਿੱਚ ਤਬਾਹੀ ਮਚੀ ਹੈ। ਮੰਡੀ ਦੇ ਵਿੱਚ ਬੱਦਲ ਫਟ ਗਿਆ। ਮੰਡੀ ਦਾ ਇੱਕ ਕਰਸੋਗ ਏਰੀਆ ਹੈ ਜਿੱਥੇ ਕਈ ਜਗ੍ਹਾ ਬੱਦਲ ਫਟਣ ਦੀ ਖਬਰ ਸਾਹਮਣੇ ਆ ਰਹੀ ਹੈ। ਕਰਸੋਗ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਰੈਸਕਿਊ ਕੀਤਾ ਗਿਆ ਤੇ ਇੱਕ ਸ਼ਖਸ ਦੀ ਮੌਤ ਦੀ ਵੀ ਖਬਰ ਹੈ। ਮੰਡੀ ਦਾ ਸਿਆਂਜ ਨਾਲਾ ਹੈ ਜਿੱਥੇ ਹੜ੍ਹ ਦੇ ਵਿੱਚ ਕਈ ਮਕਾਨ ਵਹਿ ਗਏ ਤੇ ਸਿਆਂਜ ਦੇ ਵਿੱਚ ਇੱਕ ਮਾਂ ਧੀ ਨੂੰ ਬਚਾਇਆ ਗਿਆ, ਸੱਤ ਲੋਕ ਲਾਪਤਾ ਦੱਸੇ ਜਾ ਰਹੇ ਨੇ। ਮੰਡੀ ਜ਼ਿਲ੍ਹੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਘਰਾਂ ਨੂੰ ਵੀ ਨੁਕਸਾਨ ਪਹੁੰਚਿਆ ਹੈ। ਕਈ ਘਰ ਟੁੱਟ ਚੁੱਕੇ ਨੇ, ਘਰਾਂ 'ਚ ਪਾਣੀ ਭਰ ਗਿਆ ਹੈ। ਭਾਰੀ ਮੀਂਹ ਕਰਕੇ ਪੰਡੋਹ ਦੇ ਬਾਜ਼ਾਰਾਂ ਦੇ ਵਿੱਚ ਪਾਣੀ ਭਰ ਗਿਆ, ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਪੰਡੋਹ ਦੇ ਨੇੜੇ ਪਟੀਕਰੀ ਪਾਵਰ ਪਾਵਰ ਪ੍ਰੋਜੈਕਟ ਹੈ, ਪਟੀਕਰੀ ਪਾਵਰ ਪ੍ਰੋਜੈਕਟ ਹੈ, ਉਸ ਨੂੰ ਵੀ ਨੁਕਸਾਨ ਪਹੁੰਚਿਆ ਹੈ ਅਤੇ ਮੰਡੀ ਦੇ ਬਾਖਲ ਅਤੇ ਕੁਕਲਾਹ ਪੁਲ ਟੁੱਟ ਗਏ ਨੇ। ਕਈ ਸੰਪਰਕ ਮਾਰਗ ਪੂਰੀ ਤਰ੍ਹਾਂ ਬੰਦ ਹੋ ਗਏ ਨੇ। ਚੰਡੀਗੜ੍ਹ ਮਨਾਲੀ ਨੈਸ਼ਨਲ ਹਾਈਵੇ ਆਵਾਜਾਈ ਪੂਰੀ ਤਰ੍ਹਾਂ ਬੰਦ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਵੱਖ-ਵੱਖ ਤਸਵੀਰਾਂ ਨੇ ਮੰਡੀ ਦੀਆਂ ਜਿੱਥੇ ਭਾਰੀ ਨੁਕਸਾਨ ਹੋਇਆ ਏ, ਬੱਦਲ ਫਟਿਆ, ਕਈ ਲੋਕ ਲਾਪਤਾ ਨੇ, ਵਾਹਨ ਦੇਖ ਸਕਦੇ ਹੋ ਮਲਬੇ ਦੇ ਵਿੱਚ ਦਬ ਚੁੱਕੇ ਨੇ ਤੇ ਜੋ ਚੰਡੀਗੜ੍ਹ ਮਨਾਲੀ ਨੈਸ਼ਨਲ ਹਾਈਵੇ ਹੈ ਉਹ ਵੀ, ਉਸ ਤੇ ਵੀ ਆਵਾਜਾਈ ਪੂਰੀ ਤਰ੍ਹਾਂ ਠੱਪ ਹੋ ਗਈ ਹੈ। ਆਪਸ ਦੇ ਵਿੱਚ ਕਈ ਜਿਹੜੇ ਛੋਟੇ ਕਸਬੇ ਨੇ ਉਹਨਾਂ ਦਾ ਸੰਪਰਕ ਟੁੱਟ ਗਿਆ ਕਿਉਂਕਿ ਸੜਕਾਂ ਪੂਰੀ ਤਰ੍ਹਾਂ ਬੰਦ ਹੋ ਗਈਆਂ ਨੇ। ਇੱਕ ਕੁਕਲਾਹਾ ਪੁਲ ਹੈ ਉਹ ਵੀ ਟੁੱਟ ਚੁੱਕਿਆ, ਮੰਡੀ ਦੇ ਬਾਖਲ ਅਤੇ ਕੁਕਲਾਹ ਪੁਲ ਟੁੱਟ ਚੁੱਕੇ ਨੇ ਅਤੇ ਪੰਡੋਹ ਦਾ ਪਟੀਕਰੀ ਪਾਵਰ ਪ੍ਰੋਜੈਕਟ ਹੈ ਉਸ ਨੂੰ ਵੀ ਨੁਕਸਾਨ ਪਹੁੰਚਿਆ। ਬਹੁਤ ਸਾਰੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਲਿਜਾਇਆ ਜਾ ਰਿਹਾ ਹੈ। ਪੰਡੋਹ ਦੇ ਬਾਜ਼ਾਰਾਂ ਦੇ ਵਿੱਚ ਪਾਣੀ ਭਰ ਗਿਆ ਹੈ, ਭਾਰੀ ਮੀਂਹ ਹੈ, ਕਈ ਘਰਾਂ ਨੂੰ ਨੁਕਸਾਨ ਪਹੁੰਚਿਆ, ਘਰਾਂ ਦੇ ਵਿੱਚ ਪਾਣੀ ਵੜ ਗਿਆ ਹੈ। ਬਹੁਤ ਸਾਰੇ ਜਿਹੜੇ ਮੰਡੀ ਜ਼ਿਲ੍ਹੇ ਦੇ ਵਿੱਚ ਘਰ ਨੇ ਉਹ ਨੁਕਸਾਨੇ ਗਏ ਨੇ ਤੇ ਸੱਤ ਲੋਕ ਲਾਪਤਾ ਦੱਸੇ ਜਾ ਰਹੇ ਨੇ। ਸਿਆਂਜ ਦੇ ਵਿੱਚ ਇੱਕ ਮਾਂ ਧੀ ਨੂੰ ਬਚਾਇਆ ਗਿਆ ਅਤੇ ਮੰਡੀ ਦੇ ਸਿਆਂਜ ਨਾਲੇ ਦੇ ਵਿੱਚ ਵੀ ਹੜ੍ਹ ਆਇਆ ਹੋਇਆ ਹੈ।
जिला में पिछले पच्चीस से तीस घंटों से लगातार जो है वो भारी से भारी बारिश जो है वो यहाँ पर देखने को मिल रही है, जिसके कारण पूरे जिला की कनेक्टिविटी भी कट चुकी है और पूरे जिले का जो जनजीवन है वो पूरी तरीके से अस्त व्यस्त हो चुका है। अभी तक जो हमें जानकारी मिली है उसमें करसोग उपमंडल में जो वहां पर बादल फटने जैसी घटनाएं हुई हैं और उसके साथ साथ वहां पर जो है वो फ्लैश फ्लड की घटनाएं हुई हैं। एक व्यक्ति की मौत अभी तक जो है वो वहां पर दर्ज की जा चुकी है, एक डेड बॉडी जो है वहां पर रिकवर की जा चुकी है। इसके अलावा अगर गोहर उपमंडल की बात करें तो वहां पर जो है वो एक घर जो है वो फ्लैश फ्लड की चपेट में आया है। उसमें से माँ और बेटी को तो बचा लिया गया, लेकिन घर में जो सात लोग थे वो जो है वो पूरे तरीके से वहां पर जो है वो पानी के बहाव के साथ बह गए। उनका सर्च ऑपरेशन, उनका रेस्क्यू जो है वो जारी है। इसी प्रकार से मैं साथ के साथ जो है वो दर्शकों को दृश्य भी दिखाना चाहूंगा। ये इस वक्त हम दृश्य आपको दिखा रहे हैं मंडी शहर का, ब्यास नदी के तट का ये नजारा है। ब्यास नदी के तट पर इस वक्त मैं खड़ा हूं कि आप देख सकते हैं कि ये देखिए ब्यास नदी यहाँ तक जो है वो उसका उफान जो है वो पहुंच चुका था जहां पर इस वक्त मैं मौजूद हूं। हालांकि अब ब्यास नदी का बहाव जो है वो काफी परे जा चुका है। हम कह सकते हैं कि धीरे धीरे जैसे बारिश कम हो रही है तो ब्यास नदी का जलस्तर भी कम हो रहा है, लेकिन आप अंदाजा लगाइए कि कितना रौद्र रूप इस ब्यास नदी ने अपना कर रखा हुआ था जब ये पूरी तरीके से पानी से जो है वो लबालब थी। और ये देखिए आप सामने ब्यास नदी और मंडी शहर का आप जो है वो दृश्य देख रहे हैं। सामने मंडी शहर है और उसके साथ साथ ब्यास नदी का ये दृश्य है। इसके साथ मैं जानकारी दे दूं तो मंडी जिला में अभी तक एक मृत्यु जो है वो हुई है, लेकिन जितने भी नेशनल हाईवे की बात करें या फिर संपर्क सड़कों की बात करें, वो सारी की सारी कनेक्टिविटी जो है वो कट चुकी है। बिजली जो है वो पूरी तरीके से ठप हो चुकी है। बहुत से इलाके ऐसे हैं जहां पर ब्लैकआउट जो है वो हो चुका है और उसके साथ साथ पानी की सप्लाई जो है वो बुरी तरीके से प्रभावित हुई है। और इसके अलावा जो परिवहन सेवाएं हैं वो प्रभावित हुई हैं, दूरसंचार सेवाएं हैं वो प्रभावित हुई हैं। सामान्य जनजीवन अगर हम मंडी जिला की बात करें तो वो बहुत ही बुरे तरीके से जो है वो प्रभावित हुआ है। और यहाँ पर जो है वो प्रशासन की तरफ से राहत एवं बचाव कार्य जो है वो तो शुरू करने का प्रयास किया जा रहा है, लेकिन बड़ी बात यह है कि जो जहां पर मेन डिजास्टर हुआ है वहां तक पहुंच पाना जो है वो थोड़ा संभव नहीं हो पा रहा है, क्योंकि जगह जगह पर जो है वो हर आप कह सकते हैं कि हर चार पांच किलोमीटर के दायरे में जो है वो भूस्खलन की घटनाएं हुई है, भूस्खलन वहां पर जो है वो देखने को मिल रहा है। तो इस कारण जो है वो वहां पर राहत एवं बचाव कार्य में जो है वो काफी ज्यादा कठिनाई आ रही है। हालांकि जो जानकारी हमें मिली है, डी सी मंडी जो अपूर्व देवगन है, रात भर तो वो टेलीफोन के माध्यम से जो है वो स्थिति पर जो है नजर बनाए हुए थे, लेकिन सुबह से ही वो जो है वो फील्ड में उतर चुके हैं। जहां जहां पर उनका जा पाना संभव हो पा रहा है वहां वहां पर वो जो है लोगों के बीच में जाकर जो है वो स्थिति का जायजा ले रहे हैं।
ਤਾਂ ਇਹ ਬੱਦਲ ਫਟਣ ਤੋਂ ਬਾਅਦ ਦੀਆਂ ਤਸਵੀਰਾਂ ਨੇ। ਤਾਂ ਪਹਾੜਾਂ ਦੇ ਵਿੱਚ ਮੌਨਸੂਨ ਦਾ ਪਾਂਡਵ ਨਜ਼ਰ ਆ ਰਿਹਾ ਹੈ, ਤਾਂਡਵ ਨਜ਼ਰ ਆ ਰਿਹਾ। ਦਰਅਸਲ ਕਰਸੋਗ ਇਹ ਇਲਾਕਾ ਹੈ ਜਿੱਥੇ ਬੱਦਲ ਫਟਿਆ, ਜਿਸ ਨਾਲ ਭਾਰੀ ਤਬਾਹੀ ਹੋਈ ਹੈ ਤੇ ਹਿਮਾਚਲ ਦਾ ਕਰਸੋਗ ਏਰੀਆ ਬੱਦਲ ਫਟਣ ਨਾਲ ਹੜ੍ਹਾਂ ਵਰਗੇ ਹਾਲਾਤ ਨੇ ਤੇ ਬਹੁਤ ਸਾਰੇ ਜਿਹੜੇ ਲੋਕ ਨੇ ਉਹਨਾਂ ਨੂੰ ਰੈਸਕਿਊ ਕਰਕੇ ਸੁਰੱਖਿਅਤ ਥਾਵਾਂ ਤੇ ਲਿਜਾਇਆ ਜਾ ਰਿਹਾ ਹੈ ਤੇ ਇੱਕ ਸ਼ਖਸ ਦੀ ਮੌਤ ਹੋਣ ਦੀ ਖਬਰ ਹੈ। ਬੱਦਲ ਫਟਣ ਤੋਂ ਬਾਅਦ ਤਬਾਹੀ ਦਾ ਮੰਜ਼ਰ ਨਜ਼ਰ ਆ ਰਿਹਾ ਹੈ।